ਗਾਂਹ ਤੋਂ ਸਟੋਰੀ ਦੀ ਜਿਹੜੀ ਭਾਈ ਸਕ੍ਰਿਪਟ ਹੈ ਨਾ, ਐਸੀ ਕੋਈ ਨਹੀਂ ਲਿਖਣੀ। ਮੈਂ ਕੱਲਾ, ਮੇਰੇ ਖਾਨਦਾਨ 'ਚ ਬੰਦਾ ਹੀ ਕੋਈ ਨਹੀਂ, ਤੂੰ ਇਹ ਹਿਸਾਬ ਰੱਖ।
ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਤੈਨੂੰ ਇੱਕ ਗੱਲ ਦੱਸਾਂ, ਯਕੀਨ ਮੰਨ ਕਸਮੇ।
ਹਾਂ
ਤੇ ਧਿਆਨ ਨਾਲ ਪਹੁੰਚ ਜੀ, ਠੀਕ ਠਾਕ ਜਾ ਕੇ ਫੋਨ ਕਰਦੀ,
ਇਹ ਨਾ ਇਹ ਇਹ ਪਿਓ ਦਾ ਹੀ
ਯਾਰ, ਮੇਰੀ ਗੱਲ ਸੁਣ ਲਾ।
ਜਾ ਕੇ ਫੋਨ ਕਰਦੀ ਪਹੁੰਚ ਗਿਆ।
ਜਿਗਰਾ ਹੁੰਦਾ। ਇਹ ਨਾ ਇੱਕ ਪਿਓ ਦਾ ਜਿਗਰਾ ਜਿਹੜਾ ਆਪਣੀ ਔਲਾਦ ਨੂੰ ਆਪਣੇ ਤੋਂ ਜੁਦਾ ਕਰਨ ਲੱਗਿਆ ਕਹਿੰਦਾ ਨਾ ਫਿਕਰੇ ਬੋਲਦਾ।
ਯਾਰ
ਮੈਂ ਪਤਾ ਕੀ ਇਹਨੂੰ ਕਿਹਾ?
ਹਾਂ ਹਾਂ,
ਮੈਂ ਕਿਹਾ ਤੇਰੇ ਵਲੋਗ ਮਿਲੀਅਨ ਜੀ ਚੱਲ ਸਕਦੇ ਨੇ ਜੇ ਤੂੰ ਥੰਬਨੇਲ ਤੇ ਲਿਖੇ ਮੀਟ ਮਾਈ ਨਿਊ ਪਾਪਾ।
ਹੂੰ
ਭਾ ਵੇਖ ਲੈ ਕਿੱਡੀ ਗਲਤ ਗੱਲ ਹੈ।
ਹਾਂ
ਉਹ ਭਾ ਨਹੀਂ, ਏਦਾਂ ਨਹੀਂ ਹੁੰਦਾ ਮੇਰਾ ਭਾ।
ਵੇਖੀ ਯਾਰ, ਉਹਦੇ ਵੇਖਣ ਵਾਲੇ ਗੁੱਸਾ ਹੀ ਨਾ ਕਰ ਦੇਣ ਇਸ ਗੱਲ ਦਾ।
ਯਾਰ, ਵੱਡਾ ਭਰਾ ਅੱਬੂ ਹੀ ਹੁੰਦਾ।
ਜੇ ਉਹਨਾਂ ਨੂੰ ਵੀ ਵਧੀਆ ਲੱਗਿਆ ਤੇ ਲਿਖ ਦੇਣ, ਫਿਰ ਅਸੀਂ ਲਿਖ ਲਾਂਗੇ।
ਨਹੀਂ, ਐਵੇਂ ਵਧੀਆ ਲੱਗਾ। ਅੱਛਾ ਭਾ ਨਾ ਕੱਲ ਦੀ ਗੱਲ ਫੜੀ ਆ।
ਸਾਨੀ ਉਦੋਂ ਦਾ ਬੜਾ ਖੁਸ਼, ਕਹਿੰਦਾ ਪਾਪਾ ਸਾਡਾ ਵੱਡਾ ਭਰਾ ਏ।
ਕਿ
ਉਹ ਯਾਰ ਕਸਮ ਮੈਂ ਨਾ
ਯਕੀਨ ਮੰਨ, ਸਹੀ ਗੱਲ ਏ ਬਈ। ਸਾਨੀ ਨੇ ਵੀਡੀਓ ਵੇਖੀ ਨਾ, ਸ਼ਾਰਟ ਵਲੌਗ, ਸਾਨੀ ਕਸਮੇ ਬੜਾ ਖੁਸ਼, ਕਹਿੰਦਾ ਪਾਪਾ Deryaala ਸਾਡਾ ਵੱਡਾ ਭਰਾ ਏ।
ਹਾਂ ਹਾਂ,
ਮੈਂ ਕਿਹਾ ਹਾਂ ਵੱਡਾ ਭਰਾ ਏ।
ਬਸ ਸਹੀ ਹੋ ਗਿਆ।
ਮੈਂ ਮੰਨੀ ਚਾਚਾ, ਮੈਂ ਤੈਨੂੰ ਪਹਿਲਾਂ ਛੇੜਦਾ ਨਹੀਂ। ਮੈਂ ਮੰਨੀ, ਤੂੰ ਮੈਨੂੰ ਛੇੜਦਾ ਨਹੀਂ, ਠੀਕ ਹੈ? ਨਹੀਂ ਮੰਨੀ, ਮੈਂ ਤੈਨੂੰ ਆਦਤ ਦੀ ਬੋਲਦਾ, ਤੂੰ ਮੈਨੂੰ ਛੇੜਦਾ ਨਹੀਂ, ਮੈਂ ਤੈਨੂੰ ਨਹੀਂ ਛੇੜਦਾ।
ਨਿਆਣੇ ਕਾਹਦੇ ਸ਼ੈਤਾਨ ਦੀਆਂ ਟੂਟੀਆਂ
चलो हाय कर दो।
ਹਾਏ।
ਹੀ ਆ।
हाय।
ਹੈਲੋ, ਕਿੱਦਾਂ, ਠੀਕ ਆ ਪੂਰਾ? ਐ ਨੂੰ ਕਿੱਥੋਂ ਆਇਆ?
वो क्या है? बता दो, बता दो।
ਕਿੱਥੋਂ ਆਇਆ? ਓਏ ਪਿੱਛੇ ਵਰਦੜੇ ਤੇਰੀ ਤੋਂ।
ਤੂੰ ਦੱਸ ਕਿੱਥੋਂ ਆਇਆ? ਕੀ
तेरी तो।
ਤੇਰੀ ਤੋਂ? ਓਏ ਇਹ ਤੇਰਾ ਕੀ ਲੱਗਦਾ ਜਿਹੜਾ ਨਾਲ ਆ? ਆਹ ਕੌਣ ਆ ਤੇਰਾ? ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਵਧੀਆ ਹੋਵੋਗੇ। Welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ 'ਚ। ਉੱਠ ਪਏ ਆ, ਵਲੌਗ ਆਪਾਂ ਕਰਤਾ ਵਾ ਸ਼ੁਰੂ। ਵਕਾਰ ਸਾਹਿਬ ਨੂੰ ਲੈ ਲਿਆ ਵਾ ਨਾਲ।
ਹਾਂਜੀ, ਤੇ ਅੱਜ ਨਾ ਪੈ ਜਾਣੀਆਂ ਜੁਦਾਈਆਂ।
ਅਸੀਂ ਕਿਹਾ ਵੀ ਹਾਏ
ਇਹ Deryaala ਜਿਹੜਾ ਨਾ, ਇਹਨੇ ਅੱਜ ਹੋ ਜਾਣਾ ਆਪਣੇ ਅੱਬੂ ਤੋਂ ਜੁਦਾ।
ਓਏ ਫਟੇ ਮੂੰਹ ਓਏ, ਸਵੇਰੇ ਉੱਠਦੇ ਉੱਠਦੇ ਹੀ ਓਏ। ਮੈਂ ਮੈਂ ਕਿਹਾ ਸੁਣਾ ਬਾਕੀ ਹਾਲ ਆ,
ਇਹਨੇ ਜਾਣ ਲੱਗਿਆ ਪਤਾ ਕੀ ਆਪਣੇ ਗ- ਅਪ- ਅਪ- ਅਸੀਂ ਫੇਰ ਮਿਲਾਂਗੇ ਪਾਪਾ, ਪਾਪਾ ਫੇਰ ਮਿਲਾਂਗੇ, ਬਾਪੂ ਫੇਰ ਮਿਲਾਂਗੇ।
ਕਦੇ ਨਾ ਕਦੇ ਫੇਰ ਓਏ। ਅੱਛਾ ਮੈਂ ਹਿਸਾਬ ਲਾਇਆ ਓਏ। ਗਾਂਹ ਤੋਂ ਸਟੋਰੀ ਦੀ ਜਿਹੜੀ ਭਾਈ ਸਕ੍ਰਿਪਟ ਹੈ ਨਾ, ਐਸੀ ਕੋਈ ਨਹੀਂ ਲਿਖਣੀ। ਮੈਂ ਕੱਲਾ, ਮੇਰੇ ਖਾਨਦਾਨ 'ਚ ਬੰਦਾ ਹੀ ਕੋਈ ਨਹੀਂ, ਤੂੰ ਇਹ ਹਿਸਾਬ ਰੱਖ।
ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਤੈਨੂੰ ਇੱਕ ਗੱਲ ਦੱਸਾਂ, ਯਕੀਨ ਮੰਨ ਕਸਮੇ ਤੇਰਾ ਵਿ- ਤੇਰਾ ਵਲੋਗ ਮੇਰੇ ਸਾਰੀ ਜ਼ਿੰਦਗੀ ਚ ਇੰਨੇ ਨਹੀਂ ਚੱਲੇ ਹੋਣੇ ਜਿੰਨਾ ਤੇਰਾ ਵਲੋਗ ਹੈ ਚੱਲ ਸਕਦਾ।
ਹਾਂ ਹਾਂ
ਜੇ ਤੂੰ ਥੰਬਨੇਲ ਤੇ ਲਿਖੇ ਆਜ ਮੈਂ ਆਪਣੇ ਨਵੇਂ ਪਾਪਾ ਸੇ ਮਿਲਾ।
ਭਾ ਇਦਾਂ ਦਾ ਹੋ ਹੀ ਨਹੀਂ, ਇਹ ਕੰਮ ਨਹੀਂ ਹੋ ਸਕਦਾ ਭਾਈ।
ਓਏ ਸਾਹਿਬਾ ਥੰਬਨੇਲ ਲਾ, ਵੋਟ ਕਰੋ ਕਿ ਇਹ ਥੰਬਨੇਲ ਲਾਣਾ ਚਾਹੀਦਾ ਕਿ ਨਹੀਂ ਇਹਨੂੰ, ਆਜ ਮੈਂ ਆਪਣੇ ਨਵੇਂ ਪਾਪਾ ਸੇ ਮਿਲਾ।
ਨਹੀਂ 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 ਓਏ ਬੰਦੇ ਦਾ ਪੁੱਤ ਬਣ।
ਚਲਾ ਦੇ ਕੀ ਅੱਲਾ ਦੇ ਬੰਦਿਆ, ਭਰਾ ਅੱਬੂ ਹੀ ਹੁੰਦਾ।
ਨਹੀਂ ਨਹੀਂ, ਭਰਾ ਹੀ ਆ ਭਾਈ ਮੇਰਾ।
ਬੂਹਾ ਖੋਲ ਓਏ, ਰੋਟੀ ਲਵਾ।
ਲੋ ਜੀ, ਆਹ ਮੁੰਡਾ ਆਇਆ ਵਾ ਕਹਿੰਦੇ ਨਾਨਕਿਆਂ ਦੇ। ਕਿੱਥੋਂ ਆਇਆ
ਨਾਨਕੇ ਆਇਆ? ਕਿੱਥੋਂ ਆਇਆ ਤੂੰ?
ਕਿਉਂ?
ਹੈ? ਕਿੱਥੋਂ ਆਇਆ?
ਕੋਟ ਭਵਾਨੀ ਦਾ।
ਕੋਟ।
ਕੋਟ ਭਵਾਨੀ ਦਸ ਤੋਂ ਦਸ।
ਅੱਛਾ, ਨਾਂ ਕੀ ਤੇਰਾ?
ਰੂਹਾਨ।
ਰੋਹਾਨ। ਪੜਦਾ ਕਿੰਨਵੀਂ ਚ ਆ?
ਨਰਸਰੀ।
ਨਰਸਰੀ ਚ। ਹਲੇ ਨਰਸਰੀ ਚ ਏਡਾ ਵੱਡਾ ਹੋ ਗਿਆ
ਇਹ ਲੇਟ ਲਵਾਇਆ ਸੀ ਇਹਨੂੰ ਸਕੂਲੋਂ, ਡਰ ਹੁੰਦਾ ਸੀ।
ਮੁੰਡਾ ਨਾ ਥੋੜਾ ਜਿਹਾ ਆਪਣਾ ਕੀ ਕਹਿੰਦੇ ਹੁੰਦੇ ਆ, ਸ਼ਾਏ ਆ।
ਸ਼ਾਇ ਨਹੀਂ ਆਇਆ।
ਹਾਂ,
ਕਿੰਨੀਆਂ ਮੱਝਾਂ ਰੱਖੀਆਂ ਜੇ?
ਕਿੰਨੀਆਂ ਰੱਖੀਆਂ?
ਕਿੰਨੀਆਂ?
ਰੱਖੀਆਂ ਨੇ ਦਸ ਕੁ।
ਦਸ ਕੁ ਰੱਖੀਆਂ। ਕੱਟੇ ਕਿੰਨੇ ਨੇ?
ਦਸ ਕੁ ਰੱਖੀ।
ਕੱਟੇ ਦੋ।
ਕਟੀਆਂ?
ਕੱਟੀਆਂ ਮੱਝਾਂ ਤੇ ਬੋਟੀਆਂ।
ਬੋਟੀਆਂ।
ਮੱਝੀਆਂ ਤੇ ਵੋਟੀਆਂ ਵੇ।
ਤੂੰ ਮੇਰਾ ਪੁੱਤਰ ਸਕੂਲ ਨਹੀਂ ਜਾਂਦਾ, ਫਿਰ ਤੂੰ ਪੱਠੇ ਹੀ ਪਾਏਗਾ ਮਾਮੇ ਤਰ੍ਹਾਂ।
ਇਹ ਪਏ ਦਾ ਨਾ ਵੇਖ ਲੈ ਇੰਟਰਸਟ ਜਿਹੜਾ ਨਾ ਵਕਾਰ ਵਾਲਾ ਹੀ ਆ ਸਾਰਾ, ਮਾਮੇ ਵਾਲਾ ਹੀ ਆ।
ਹਾਂ, ਮੱਝਾਂ ਸਵੇਰੇ ਕੌਣ ਚੋਂਦਾ?
ਮੈਂ ਤੇ ਮੇਰਾ ਪਾਪਾ ਤਾਂ।
ਲੈ ਤੂੰ ਵੀ ਜਾਣਾ ਹੈ?
ਅੱਛਾ, ਤੂੰ ਵੀ ਜਾਂਦਾ। ਸਵੇਰੇ ਕਿੰਨੇ ਵਜੇ ਉੱਠਦਾ? ਹੈਂ,
ਕਿੰਨੇ ਵਜੇ ਉੱਠਦਾ ਹੈ?
ਦੱਸ
ਸੰਗਦਾ ਥੋੜਾ ਥੋੜਾ, ਸੰਗਦਾ ਸੰਗਦਾ।
ਕਿੰਨੇ ਵਜੇ ਉੱਠਦਾ? ਨਮਾਜ਼ ਪੜ੍ਹਨ ਤੋਂ ਪਹਿਲੇ,
ਬਾਅਦ।
ਬਾਅਦ? ਤੇ ਫਿਰ ਮੱਝਾਂ ਕਿਸ ਟਾਈਮ ਚੋਂਦੇ ਹੋ ਤੁਸੀਂ?
ਗੰਦਾ।
ਝੂਠਿਆ,
ਪਹਿਲੇ ਉੱਠਦਾ।
ਪਹਿਲੇ ਉੱਠਦਾ।
ਪਹਿਲ ਨਾਲ ਹੀ ਉਸਤਾਦ ਮੁੰਡਾ ਸਾਇੰਸਦਾਨ।
ਸਾਇੰਸਦਾਨ ਨਹੀਂ, ਮੁੰਡਾ ਸਿਆਣਾ ਇਹ ਵੀ ਡੇਰੇ ਤੇ ਰਹਿੰਦੇ ਨੇ, ਜਿਵੇਂ ਅਸੀਂ ਨਹੀਂ ਰਹਿੰਦੇ।
ਹਾਂ ਹਾਂ ਹਾਂ
ਮੱਝਾਂ ਰੱਖੀਆਂ ਇਹਨਾਂ ਕੋਲ, ਪਹਿਲੇ ਚਾਲੀ ਪੰਜਾਹ ਮੱਝਾਂ ਸੀ ਨਾ ਸਾਰੀਆਂ, ਫਿਰ ਹੁਣ ਵੇਚ ਵੂਚ ਦਿੱਤੀਆਂ।
ਹੂੰ ਹੂੰ ਹਾਂ, ਚਲੋ ਖੈਰ ਜੀ, ਹੁਣ ਨਾਸ਼ਤਾ ਕਰ ਲਈਏ ਤੇ ਫਿਰ ਵੱਧਦੇ ਆਂ ਵਲੌਗ ਦੇ ਵਿੱਚ ਵੀ ਅੱਗੇ ਤੇ ਅੱਜ ਦੇ ਦਿਨ ਦੇ ਵਿੱਚ ਵੀ। ਆ ਜਾਓ ਜੀ।
ਮੈਂ ਲੋ ਜੀ, ਬਾਲ ਲੈ ਨੇ ਰੋਟੀ। ਹੈਂ, ਉਹ ਕੀ ਆ?
ਨਾਸ਼ਤਾ ਹੈ ਨਿੱਕੇ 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 ਬਾਲ।
ਮਿਰਚ।
ਆਈ ਨਹਾਤਾ ਪੂਰਾ ਹੈ ਨਾ?
ਵਾਹ, ਉਰੇ ਆ ਓਏ, ਉਰੇ ਆ।
ਨਹਾਤਾ?
ਨਹੀਂ, ਨਾ।
ਕਿੱਥੋਂ ਨਹਾਤਾ?
ਨਾ ਨਾ।
ਤੇ ਮੂੰਹ ਧੋਤਾ ਹੀ?
ਨਹੀਂ।
ਹਾਂ, ਉਦਾਂ ਹੀ ਸੋਹਣਾ ਲੱਗਦਾ ਪਿਆ।
ਨਹੀਂ ਨਹੀਂ, ਉਦਾਂ ਹੀ ਹੁਸਨਾ ਕਹਿੰਦਾ। ਲਓ ਜੀ, ਨਾਸ਼ਤਾ ਆ ਗਿਆ। ਆ ਬਾਤਾਂ ਮਾਸ਼ਾਅੱਲਾ।
ਪਰੌਂਠੇ ਨਹੀਂ ਲਿਆਂਦੇ? ਪਰੌਂਠੇ, ਪਰੌਂਠੇ, ਹੈਂ, ਪਰੌਂਠੇ ਆ ਗਏ ਬਈ ਆਪਣੇ।
ਪਰੌਂਠੇ ਆ ਗਏ ਭਾਈ, ਆ ਗਏ, ਆ ਗਏ। ਹਾਂ, ਲਓ ਜੀ, ਨਾਸ਼ਤਾ ਹੋ ਗਿਆ ਆਪਣਾ ਰੈਡੀ। ਤੇ ਹੁਣ ਆਪਾਂ
ਆ ਵੇਖ ਲੈ, ਹੈ ਇਹਦੇ ਵਿੱਚ ਕੀ ਹੈ? ਮੱਖਣ, ਆਂਡੇ, ਮਿਰਚਾਂ, ਚਾਰ ਤੇ ਭਾਂਡੇ ਵੇਖ ਲੈ, ਜਿਵੇਂ ਪੂਰੇ ਪਿੰਡ ਨੇ ਰੋਟੀ ਖਾਣੀ ਹੁੰਦੀ ਹੈ।
ਹਾਂ ਹਾਂ ਪੂਰੇ ਪਿੰਡ ਰੋਟੀ ਖਾਣੀ ਹੁੰਦੀ ਆ।
ਹੈਂ,
ਤੇ ਪਹਿਲੇ ਹੁੰਦਾ ਸੀ ਉਹ ਸਿਰਫ ਪੌਣੇ ਚ ਬੰਨੀ ਤੇ ਚੱਲ
ਪੌਣੇ ਚ ਬੰਨ ਕੇ ਲਾਈਓ ਸਾਰੀਆਂ ਆਈਟਮਾਂ ਡੱਬੇ 'ਚ ਪਾ ਕੇ। ਇਹਦੇ 'ਚ ਕੀ ਆ?
ਪਹੁੰਚ ਆ। ਕੀ ਇਹ ਚ ਕੀ ਆ?
ਚੀਨੀ।
ਹੈਂ, ਚੀਨੀ ਇੱਥੇ ਤੂੰ ਹਵੇਲੀ ਗਿਆ, ਤੈਨੂੰ ਮੈਂ ਕਿਹਾ ਗੋਹਾ ਹੰਝਾ ਕੇ ਆਈ।
ਚੀਨੀ। ਹਾਂ। ਚੱਕਦਾ ਜਾਨੀਆਂ ਨਾ ਜੋ ਮੈਂ ਗਿਆ।
ਤੇਰੇ ਕਹਿਣ ਤੋਂ ਜਾਣਾ ਉਹਨਾਂ ਨੇ, ਕੀ ਕਹਿੰਦਾ?
ਚੁੱਕਦਾ ਚੁੱਕਦਾ ਜਾਨੀ ਹੋਰਾਂ ਨੇ ਜਦੋਂ ਮੈਂ ਗਿਆ।
ਅੱਛਾ ਚਲੋ ਜੀ, ਚਾਹ ਪੁੱਤ ਬਸ ਪੰਜਾਂ ਦਸਾਂ ਮਿੰਟਾਂ ਤੱਕ ਲੈ ਆਵੀਂ, ਠੀਕ ਆ?
ਹੈਂ।
ਚਲੋ ਜੀ, ਆ ਜਾਓ ਨਾਸ਼ਤਾ ਕਰੀਏ। ਲੋ ਜੀ, ਨਾਸ਼ਤਾ ਕਰਕੇ ਆਪਾਂ ਆ ਗਏ ਹਾਂ ਹਵੇਲੀ। ਤੇ ਇੱਥੋਂ ਆਪਾਂ ਹੁਣ ਤੁਹਾਨੂੰ ਮੈਂ ਪਹਿਲੇ ਤਾਂ ਮੱਝਾਂ ਵਿਖਾ ਦੇਵਾਂ ਇੱਕ ਵਾਰੀ। ਸੂਈਆਂ ਰਾਤ ਦੋ ਮਾਸ਼ਾਅੱਲਾ। ਇੱਕ ਸੌ ਇਕਾਹਠ ਨੰਬਰ ਬੈਚ ਆ ਜੀ ਤੇ ਇੱਕ ਸੌ ਤਰੇਹਠ ਨੰਬਰ ਬੈਚ ਆ। ਇੱਕ ਨੇ ਦਿੱਤਾ ਕੱਟਾ ਤੇ ਇੱਕ ਨੇ ਦਿੱਤੀ ਕੱਟੀ। ਕਿਉਂ ਭਾ ਫੈਸਲ? ਮੈਂ ਕਿਹਾ ਵੀ ਬੜੀ ਗੱਲ ਆ, ਕੱਟੀਆਂ ਦਾ ਮੂੰਹ ਵੇਖਣ ਨਸੀਬ ਹੋਣ ਲੱਗ ਪਿਆ। ਨਹੀਂ ਤੇ ਆ
ਉਹ ਜਨਾਬ ਕੱਟੇ ਹੋਣ ਕੱਟੀਆਂ ਉਹਨਾਂ ਥਾਂ ਤੇ ਵੇਚ ਹੀ ਦੇਣਗੇ।
ਵੇਚ ਹੀ ਦੇਣੀਆਂ ਨੇ, ਪਰ ਫਿਰ ਵੀ ਆ ਪਿਛਲਾ ਮੈਨੂੰ ਲੱਗਦਾ ਪੂਰਾ ਜਿਹੜਾ ਛੇ ਮਹੀਨੇ ਆ ਕੱਟਿਆਂ ਦਾ ਸੀਜ਼ਨ ਹੀ ਰਿਹਾ ਹਨਾ।
ਕੋਈ ਨਹੀਂ, ਖੈਰ ਚੱਲ।
ਆਹੋ ਚਲੋ ਲੱਗ
ਕੱਟਾ ਕਦੋਂ ਘਾਟੇ ਵਾਲਾ ਹੁੰਦਾ, ਸਾਂਭ ਲੋ, ਕੱਟੇ ਵੀ ਲੱਖਾਂ ਰੁਪਈਆ ਵਟਾ ਦਿੰਦੇ ਨੇ।
ਵਟਾਉਂਦੇ ਆ, ਵਟਾਉਂਦੇ ਆ, ਸਹੀ ਗੱਲ ਆ। ਲੋ ਜੀ, ਤੇ ਵਕਾਰ ਸਾਹਿਬ ਲੱਗੇ ਹੋਏ ਆ, ਟਰਾਲੀ ਕਰਦੇ ਪਿਆ ਬੈਕ, ਇਹ ਚੱਕਣਗੇ ਜੀ ਹੁਣ ਗੋਹਾ। ਤੇ ਆਪਾਂ ਹੁਣ ਪੀ ਲਈਏ ਚਾਹ। ਚਾਹ ਤੋਂ ਬਾਅਦ ਫਿਰ ਤੁਹਾਨੂੰ ਦਿੰਨੇ ਆ ਅਗਲੀ ਅਪਡੇਟ। ਲੋ ਜੀ, ਭਾਣਜਾ ਲੈ ਕੇ ਆ ਗਿਆ ਚਾਹ।
ਸ਼ੁਕਰੀਆ ਸਰ, ਬਹੁਤ ਮਿਹਰਬਾਨੀ ਭਾਜੀ, thank you ਜੀ।
ਕੀ ਮੰਗਦੇ ਭਾਈ ਜਾਨ ਉਹਦੇ?
ਕੀ ਹੋਇਆ ਜੀ?
ਕੁਛ ਨਹੀਂ,
ਮੈਂ ਭਾਈ ਜਾਨ ਪੈਸੇ ਮੰਗਦੇ ਮੈਂ
ਬੋਲਦਾ ਨਹੀਂ ਯਾਰ।
ਕੁਛ ਨਹੀਂ।
ਅੱਬੂ ਚਾਹ ਪੀਣੀ ਹੈ? ਪੀ ਲਾ।
ਨਹੀਂ ਵੀ, ਨਹੀਂ ਵੀ, ਨਹੀਂ। ਹਾਂ ਵੀ, ਚਾਹ ਪੀਣੀ ਹੈ?
ਤਸਵੀਰਾਂ ਆਈਆਂ, ਮੱਝ ਤੋਰ ਕੇ ਉਹਦੀ ਮੱਝ ਤੁਹਾਡੀ ਹੈ ਕਿਸੇ ਹੋਰ ਭਾਈ ਦੀ?
ਨਹੀਂ ਪੀਣੀ?
ਚਾਹ ਪੀਣੀ ਆ?
ਪੱਕੀ ਗੱਲ ਆ? ਲੋ ਜੀ, ਆਪਾਂ ਤਾਂ ਪੀਏ, ਚਾਹ ਪੀ ਲਈ ਆ ਤੇ ਹੁਣ ਸਰ ਸਾਨੂੰ ਦਿਓ ਇਜਾਜ਼ਤ।
ਚਾਹ ਪੀਣੀ ਆ? ਜਾਓ, ਪੱਕੀ ਗੱਲ ਆ।
ਪੱਕੀ ਗੱਲ ਆ? ਹੁਣ ਤੂੰ ਕਦੋਂ ਆਏਗਾ?
ਮੈਂ ਹੁਣ ਜਾਣਾ ਏ ਅੰਮੀ ਅੱਬੂ ਨੂੰ ਲੈ ਕੇ ਉਮਰੇ ਤੇ, ਤੇ ਫਿਰ ਇਨਸ਼ਾਅੱਲਾ ਉੱਥੋਂ ਜਦੋਂ ਵਾਪਸੀ ਆਵਾਂਗੇ ਫੇਰ ਆਵਾਂਗੇ ਸੱਤ ਦਿਨ ਵਾਸਤੇ।
ਮਾਸ਼ਾਅੱਲਾ। ਕਿੰਨੇ ਦਿਨ ਰਹਿਣਾ? ਅੱਗੇ ਅੱਠ ਦਿਨ ਸੀ, ਯਕੀਨ ਮੰਨ ਜਾ, ਇਹਨੇ ਜਿੱਦਣ ਆਉਣਾ ਇਹਨੇ ਕਹਿਣਾ ਦੋ ਦਿਨ।
ਨਹੀਂ ਨਹੀਂ, ਮੈਂ ਉਮਰੇ ਦਾ ਹਰੇ ਪੁੱਛਦਾ ਪਿਆ,
ਨਹੀਂ ਨਹੀਂ, ਉੱਥੇ ਕਿੰਨ- ਕਦੋਂ ਆਉਣਾ ਵਾ?
ਉੱਥੇ ਤੁਹਾਡੇ ਕੋਲ ਅੱਠ ਦਿਨ ਵਾਸਤੇ ਆਣਾ।
ਅੱਠ ਦਿਨ ਵਾਸਤੇ ਆਉਣਾ। ਅੱਲਾਹ ਰੱਖੇ ਖੈਰ ਜੇ ਅੱਠ ਦਿਨ ਵਾਸਤੇ ਆ ਜਾਵੇ ਤੇ।
ਹਾਂ,
ਤੇ ਧਿਆਨ ਨਾਲ ਪਹੁੰਚ ਜੀ, ਠੀਕ ਠਾਕ ਜਾ ਕੇ ਫੋਨ ਕਰਦੀ,
ਵੇਖ ਲੈ, ਇਹ ਇਹ ਪਿਓ ਦਾ ਹੀ
ਯਾਰ ਮੇਰੀ ਗੱਲ ਸੁਣ ਲੈ।
ਜਾ ਕੇ ਫੋਨ ਕਰਦੀ ਪਹੁੰਚ ਗਿਆ।
ਜਿਗਰਾ ਹੁੰਦਾ। ਇਹ ਨਾ ਇੱਕ ਪਿਓ ਦਾ ਜਿਗਰਾ ਜਿਹੜਾ ਆਪਣੀ ਔਲਾਦ ਨੂੰ ਆਪਣੇ ਤੋਂ ਜੁਦਾ ਕਰਨ ਲੱਗਿਆ ਕਹਿੰਦਾ ਨਾ ਫਿਕਰੇ ਬੋਲਦਾ।
ਯਾਰ
ਤੂੰ ਅੱਗੋਂ ਕੰਜਰਾ, ਤੂੰ ਇਹ ਕਹਿ, ਪਾਪਾ ਅਸੀਂ ਫੇਰ ਮਿਲਾਂਗੇ, ਆਪਾਂ ਫੇਰ ਮਿਲਾਂਗੇ।
ਉਹ ਦਫਾ ਪਾ, ਗੱਲ ਸੁਣ ਲੈ ਮੇਰੀ, ਬਹੁਤ ਬਹੁਤ ਭੰਡੀ ਹੋ ਗਈ।
ਅਰੇ ਮੈਨੂੰ ਪਤਾ ਹੀ ਕਿਹਾ,
ਯਾਰ ਮੈਂ ਤੈਨੂੰ ਗਲਤ ਗੱਲ ਕਹੀ? ਮੈਂ ਹੀ ਕਿਹਾ ਪਹੁੰਚ ਕੇ ਫੋਨ ਕਰਦੀ, ਅੱਗੇ ਕੋਈ ਗੱਲ ਕਹੀ ਹੋਰ?
ਨਹੀਂ ਨਹੀਂ, ਹਾਂ ਹਾਂ, ਉਹ ਤਾਂ ਮੈਂ ਕਰ ਦੂੰਗਾ। ਨਹੀਂ ਭਾ, ਮੈਂ ਕਰ ਦੂੰ ਫੋਨ। ਹਾਂ ਹਾਂ,
ਮੈਂ ਪਤਾ ਕੀ ਇਹਨੂੰ ਕਿਹਾ? ਮੈਂ ਕਿਹਾ ਤੇਰੇ ਵਲੋਗ ਮਿਲੀਅਨ ਜੀ ਚੱਲ ਸਕਦੇ ਨੇ ਜੇ ਤੂੰ ਥੰਬਨੇਲ ਤੇ ਲਿਖੇ ਮੀਟ ਮਾਈ ਨਿਊ ਪਾਪਾ।
ਹੂੰ
ਭਾ ਵੇਖ ਲੈ ਕਿੱਡੀ ਗਲਤ ਗੱਲ ਹੈ।
ਹਾਂ
ਉਹ ਭਾ ਨਹੀਂ, ਏਦਾਂ ਨਹੀਂ ਹੁੰਦਾ ਮੇਰਾ ਭਾ।
ਵੇਖੀ ਯਾਰ, ਉਹਦੇ ਵੇਖਣ ਵਾਲੇ ਗੁੱਸਾ ਹੀ ਨਾ ਕਰ ਦੇਣ ਇਸ ਗੱਲ ਦਾ।
ਯਾਰ, ਵੱਡਾ ਭਰਾ ਅੱਬੂ ਹੀ ਹੁੰਦਾ,
ਜੇ ਉਹਨਾਂ ਨੂੰ ਵੀ ਵਧੀਆ ਲੱਗਿਆ ਤੇ ਲਿਖ ਦੇਣ, ਫਿਰ ਅਸੀਂ ਲਿਖ ਲਾਂਗੇ।
ਨਹੀਂ, ਐਵੇਂ ਵਧੀਆ ਲੱਗਾ। ਅੱਛਾ ਭਾ ਨਾ ਕੱਲ ਦੀ ਗੱਲ ਫੜੀ ਆ, ਤੁਸੀਂ ਲਿਖਦੇ ਹੋ, ਤੁਸੀਂ ਕਮੈਂਟ ਕਰਦੇ ਹੋ ਵੀ ਤੁਹਾਨੂੰ ਇਹ ਗੱਲ ਵਧੀਆ ਲੱਗੀ, ਵੀ ਗੱਲ ਨਹੀਂ ਵਧੀਆ ਲੱਗੀ। ਇਹ ਮੇਰੇ ਵੱਡੇ ਭਰਾ ਨੇ,
ਪਿਓ ਦੀ
ਹਾਂਜੀ, ਵੱਡੇ
ਠੀਕ ਹੈ?
ਬਜਾ ਨੇ, ਪਿਓ ਨਹੀਂ।
ਭਾਈ ਨੇ।
ਹਾਂ, ਪਿਓ ਦੀ ਬਜਾਏ ਨੇ, ਪਿਓ ਨਹੀਂ, ਠੀਕ ਹੈ ਜੀ।
ਠੀਕ ਹੋ ਗਿਆ,
ਹਾਂ ਚਲੋ, ਅੱਲਾਹ ਕੇ ਖੈਰ ਸੁਖ। ਭਾ ਦਿਓ ਇਜਾਜ਼ਤ ਤੇ ਰੱਬ ਰਾਖਾ।
ਠੀਕ ਹੋ ਗਿਆ, ਰੱਬ ਰਾਖਾ। ਪਹੁੰਚ ਕੇ ਫੋਨ ਕਰਦੀ ਐ।
ਠੀਕ ਹੈ,
ਔਲਾਦ ਦਾ ਦੁੱਖ ਜਿਹੜਾ ਹੁੰਦਾ ਨਾ, ਸਭ ਤੋਂ ਵੱਡਾ ਦੁੱਖ ਔਲਾਦ ਦਾ ਹੁੰਦਾ।
ਠੀਕ ਹੋ ਗਿਆ। ਓਏ
ਓਏ ਹੋਏ ਹੋਏ, ਆਪਣੇ ਲਖਤੇ ਜਿਗਰ ਨੂੰ ਆਪਣੇ ਤੋਂ ਜੁਦਾ ਕਰਨਾ।
ਐਸਾ ਡਰਾਮਾ ਨਾ ਕਸਮੇ ਬੰਦਾ।
ਹਾਏ ਹਾਏ ਯਾਰ, ਮੈਂ ਤਾਂ ਕਹਿੰਦਾ ਇਹਨੂੰ ਛੱਡ ਕੇ ਵੀ ਤੂੰ ਯਾਰ ਕਿਤੇ ਵਾਧੂ ਰੋਣ ਨਾ ਲੱਗ ਪਈ।
ਬਾਵਾਂ ਬਸ
ਮੈਨੂੰ ਭਾਵੇਂ ਚ ਫੋਨ ਕਰੇ ਯਾਰ ਭਾ ਫੈਸਲ।
ਆਪਣੇ ਲਖਤ ਇਹਦਾ ਨੰਬਰ ਹੈ ਤੇਰੇ ਕੋਲ?
ਹੈ ਨੰਬਰ ਮੈਂ ਸੇਵ ਠੀਕ ਹੋ ਗਿਆ।
ਆਪਣੇ ਸਪੂਤ ਦਾ ਨੰਬਰ ਤੇ ਲੈ ਲੈ।
ਹੈਗਾ ਹੈਗਾ,
ਅੱਛਾ,
ਪਤਾ ਨਹੀਂ ਹੁਣ ਪੂਤ ਨਿਕਲਦਾ ਕਿ ਕਪੂਤ ਨਿਕਲਦਾ।
ਇਹ ਜਾ ਕੇ ਮੈਂ ਫੋਨ ਨਾ ਚੱਕੀ।
ਫਿਰ ਭਾਈ ਇੰਜ ਦੇ ਹੀ ਹੁੰਦੇ ਇਹ। ਫਿਰ ਤੂੰ ਕਹਿਣਾ ਜਦੋਂ ਇਹ ਹੋਇਆ ਸੀ, ਡਾਕਟਰ ਆ ਕੇ ਕਹਿੰਦਾ, ਅਹ ਮਤਲਬ ਮੈਂ ਜਾ ਕੇ ਪੁੱਛਿਆ ਨਾ, ਮੇਰਾ ਭਰਾ ਹੈ, ਮੈਂ ਕਿਹਾ ਭਰਾ ਕੀ ਹੋਇਆ? ਕਹਿੰਦਾ ਜਿਹਦਾ ਡਰ ਸੀ ਉਹ ਹੀ ਹੋ ਪਿਆ। ਮੈਂ ਕਿਹਾ ਅੱਛਾ।
ਚੱਲ ਹਾਂ,
ਅੱਛਾ ਉਹ ਸਾਨੀ ਉਦੋਂ ਦਾ ਬੜਾ ਖੁਸ਼ ਸੀ, ਕਹਿੰਦਾ ਪਾਪਾ ਸਾਡਾ ਵੱਡਾ ਭਰਾ ਹੈ।
ਕਿ
ਉਹ ਯਾਰ ਕਸਮ ਮੈਂ ਨਾ
ਯਕੀਨ ਮੰਨ, ਸਹੀ ਗੱਲ ਹੈ ਬਈ। ਸਾਨੀ ਨੇ ਵੀਡੀਓ ਵੇਖੀ ਹੈ ਨਾ, ਸ਼ਾਰਟ ਵਲੌਗ, ਸਾਨੀ ਕਸਮੇ ਬੜਾ ਖੁਸ਼, ਕਹਿੰਦਾ ਪਾਪਾ ਡੇਰੇ ਵਾਲਾ ਸਾਡਾ ਵੱਡਾ ਭਰਾ ਹੈ।
ਹਾਂ ਹਾਂ,
ਮੈਂ ਕਿਹਾ ਹਾਂ ਵੱਡਾ ਭਰਾ ਹੈ।
ਬਸ ਸਹੀ ਹੋ ਗਿਆ। ਚਲੋ ਜੀ, ਵਧੀਆ, ਹੁਣ ਆਪਾਂ ਅੱਗੇ ਆ ਜਾ ਫਿਰ। ਹੈਂ ਜਾਣਾ ਉਧਰ, ਜਾਣਾ ਉਧਰ ਜਾਏਗਾ?
ਹਾਂ,
ਚੱਲ ਠੀਕ ਹੈ ਬਜ਼ੁਰਗਾ ਫਿਰ।
ਅੱਲਾ ਦੇ ਆਸਰੇ।
ਖੈਰੀ ਜਾਓ, ਅੱਲਾ
ਲੈ ਅੱਬਾ, ਮੇਰੇ ਯਾਰ ਚੱਲੇ ਨੇ ਤੇ ਹੁਣ ਮੇਰਾ ਕੰਮ ਵੱਲ ਹੀ ਧਿਆਨ ਹੈ, ਤੂੰ ਲੜਨਾ ਨਹੀਂ, ਠੀਕ ਹੈ?
ਤਾਇਆ, ਅਸੀਂ ਉਦੋਂ ਦੇ ਨੂੰ ਸਤਾਇਆ, ਅਸੀਂ ਨੂੰ ਕੁਛ ਕਿਹਾ ਸਾਡੇ ਨਾਲ ਆਹ ਕਰ ਉਹ ਕਰ, ਆਦੇ ਨੇ ਕੀਤਾ ਕੰਮ ਸਕੂਨ ਨਾਲ ਕੀਤਾ ਨਾ। ਹਾਂ ਬਸ ਸਾਡੇ ਹੁੰਦੀ ਤਾਂ ਟੈਨਸ਼ਨ ਹੀ ਨਹੀਂ।
ਅੱਬਾ, ਤੈਨੂੰ ਕੋਈ ਦੁੱਖ ਨਹੀਂ, ਤੇਰੇ ਮੁੰਡੇ ਦਾ ਮੁੰਡਾ ਚੱਲਾ।
ਲੈ ਫਿਰ ਉਸ ਗੱਲ ਤੇ ਆ ਗਿਆ ਤਾਇਆ।
ਹੈਂ?
ਉਹ ਮੇ ਹਾਂ ਕਿਤੇ ਨੇ ਮੁੜ ਆਉਣਾ ਫੇਰ ਆਪਾਂ।
ਚਲੋ ਠੀਕ ਹੈ, ਬਾਲ ਘਰ ਹੀ ਸੋਹਣੇ ਲੱਗਦੇ ਨੇ।
ਬਸ ਸਹੀ ਹੈ, ਸਹੀ ਹੈ।
ਫੈਸਲਾ ਰੱਬ ਨੇ ਤੈਨੂੰ ਦਿੱਤਾ ਮੁੰਡਾ।
ਉਹ ਬੱਸ ਕਰ ਦੇ ਓਏ।
ਆਪਾਂ ਦਾ ਜਸ਼ਨ ਕਰਨਾ, ਬੱਕਰਾ ਪਕਾਣਾ।
ਮੈਂ ਵੀ ਇੱਥੇ ਰੱਖ ਲੋ, ਹਕੀਕਾ ਕਰ ਲਈਏ।
ਹਾਂ, ਰਹਿ ਪੈ ਭਈਆ, ਇਹ ਹਕੀਕੇ ਕਰੀਏ ਤੇਰੇ।
ਬੱਕਰਾ ਲੈ ਆਉਂਦੇ ਆ, ਨਾਲੇ ਖਾ ਲੈਂਦੇ ਆ, ਨਾਲੇ ਦਾ ਹਕੀਕਾ ਹੋ ਜਾਏਗਾ।
ਵਾਹ ਵਾਹ ਵਾਹ, ਸਹੀ ਹੈ, ਸਹੀ ਹੈ।
ਹੈਂ?
ਚਲੋ ਜੀ, ਚਲੋ ਓਕੇ ਫਿਰ।
ਓਕੇ ਰੱਬ।
ਅਸੀਂ ਜਾਂਦੇ ਆ ਭਾ ਨਾਸਰ ਨਾਲ।
ਹਾਂ, ਭਾ ਨਾਸਰ ਤੁਹਾਨੂੰ ਲਾ ਦੇ।
ਹਾਂ, ਓਕੇ।
ਠੀਕ ਹੈ ਸਰ।
ਓਕੇ ਹਮਜ਼ੇ, ਵਾਲੇਕੁਮ ਸਲਾਮ।
ਸੱਜੇ ਹੱਥ ਨਾਲ ਲਈਦੇ ਆ, ਖੱਬੇ ਨਾਲ ਨਹੀਂ।
ਇਹ ਖੱਬੇ ਨਾਲ ਵੀ ਲੈ ਲਈ। ਚੱਲ ਠੀਕ ਹੈ, ਚੱਲ ਓਕੇ, ਠੀਕ ਹੋ ਗਿਆ, ਰੱਬ ਦੇ ਹਵਾਲੇ।
ਕਜ਼ਨ ਹੈ ਮੇਰਾ, ਮੇਰੇ ਚਾਚੇ ਦਾ ਮੁੰਡਾ ਹੈ।
ਠੀਕ ਹੈ, ਓਕੇ ਭਾ।
ਚੰਗਾ ਜੀ।
ਚੰਗਾ ਜੀ, ਰੱਬ ਰਾਖਾ ਜੀ।
ਅਸੀਂ ਫੇਰ ਮਿਲਾਂਗੇ।
Okay, bye bye. ਲੋ ਜੀ, ਸਮਾਨ ਰੱਖਤਾ ਆਪਾਂ ਗੱਡੀ 'ਚ, ਬਾਹਰ ਬੈਗ ਵੀ ਰੱਖ ਦੇ ਆਪਣਾ।
ਉਹ ਮੈਂ ਅੱਗੇ ਆਪਣੇ ਨਾਲ ਰੱਖ ਲਾਂਗਾ।
ਅੱਛਾ ਅੱਛਾ, ਠੀਕ ਹੋ ਗਿਆ। ਆ ਗੋਪਰੋ ਲਈ ਯਾਰ ਕੋਈ ਚੀਜ਼ ਦੇ ਦੇ ਭਾਜੀ, ਇਹਦੇ ਵਾਸਤੇ ਸ਼ਾਪਰ ਵਗੈਰਾ ਜਾਂ ਕੋਈ ਚੀਜ਼ ਦੇ ਦੇ ਯਾਰ, ਇਹ ਨਾ ਜਾਣੀ ਨਹੀਂ ਇਸ ਤਰ੍ਹਾਂ। ਰੱਖ ਦੇਣਾ ਭਾ, ਸ਼ਾਪਰ ਤਾਂ ਦਿਓ ਨਾ ਭਾਜੀ, ਸ਼ਾਪਰ ਦਿਓ ਜੀ। ਭਾਜੀ, ਸ਼ਾਪਰ ਦੇ ਦਿਓ ਜੀ।
ਦਿੰਨੇ ਆ ਯਾਰ ਉੱਥੇ ਦਾ।
ਆ ਲਓ ਭਾਜੀ, ਦਿਓ ਭਾਜੀ ਹੁਣ। ਲਓ ਜੀ, ਆ ਸਮਾਨ ਰੱਖ ਲਿਆ ਤੇ ਹੁਣ ਆਪਾਂ ਨਿਕਲੀਏ, ਤੁਰ ਪਏ ਆ। ਓਕੇ, ਅੱਲਾ ਹਾਫਿਜ਼। ਚਲੋ ਜੀ, ਚਲੋ। ਲਓ ਜੀ, ਆਪਾਂ ਆ ਗਏ ਆ ਤੇ ਉਹ ਸਾਹਮਣੇ ਆਉਣੀ ਆ ਬੱਸ, ਤੇ ਆਪਾਂ ਮੈਂ ਕਿਹਾ ਉਨੀ ਦੇਰ ਪੀ ਲਈਏ ਚਾਹ, ਤੇ ਚਾਹ ਪੀ ਕੇ ਚੜ੍ਹਦੇ ਆ ਬੱਸ 'ਚ।
ਕੀ ਕਹਿੰਦਾ? ਬੇਮਨੀ ਚਾਚਾ, ਮੈਂ ਤੈਨੂੰ ਪਹਿਲਾਂ ਛੇੜਨਾ ਨਹੀਂ, ਬੇਮਨੀ ਤੂੰ ਮੈਨੂੰ ਛੇੜਨਾ ਨਹੀਂ, ਠੀਕ ਹੈ? ਬੇਮਨੀ ਮੈਂ ਤੈਨੂੰ ਆਦਤ ਦੀ ਬੋਲਦਾ, ਤੂੰ ਮੈਨੂੰ ਛੇੜਨਾ ਨਹੀਂ, ਮੈਂ ਤੈਨੂੰ ਨਹੀਂ ਛੇੜਨਾ, ਠੀਕ ਹੈ? ਮੈਂ ਅੱਲਾ ਦੀ ਜੱਤ ਉਹ ਚਿੱਟੀ ਦਾਰਾ ਹੈ, ਉਹ ਦਾਰਾ ਹੈ ਦੀ ਜੱਤ।
ਮੈਂ ਤੈਨੂੰ ਨਹੀਂ ਕਹਿਣ ਡਿਆ, ਮੈਂ ਇੱਧਰ
ਉਹ ਦੱਸ ਦੇ ਚਾਚਾ, ਮੈਨੂੰ ਪਤਾ ਹੈ ਤੂੰ ਚੀਤੇ ਲਾ ਲਿਆ, ਮੈਨੂੰ ਪਤਾ ਹੈ।
ਓਏ ਫਾਈਨਲੀ ਬਹਿ ਗਏ, ਬੜਾ ਔਖਾ ਬੈਠੇ ਆ, ਤਬਾਹੀ ਲੈ ਗਈ। ਓਏ ਹੋਏ ਹੋਏ ਹੋਏ। ਲਾਹੌਰ ਵੱਜ ਗਈ ਐਂਟਰੀ, ਬਾਬੂ ਸਾਹਿਬ ਇੰਟਰਚੇਂਜ ਤੇ ਆਪਾਂ ਗਏ ਉੱਤਰ। ਹੁਣ ਕਰਾਈ ਆ ਰਾਈਡ, ਤੇ ਰਾਈਡ ਆਉਂਦੀ ਆ ਤੇ ਪਹੁੰਚਦੇ ਆ ਆਪਾਂ ਸਟੂਡੀਓ। ਹੈਲੋ, ਯੋ ਬ్రో, ਕੀ ਹਾਲ ਚਾਲ ਜੇ?
ਠੀਕ ਠਾਕ।
ਵਧੀਆ ਸੁਣਾ, ਕੀ ਹਾਲ ਬਣਾਇਆ ਹੋਇਆ
ਵਧੀਆ ਵਧੀਆ। ਆਸ਼ਕ।
ਹੈ? ਦੁਬਾਰਾ ਦੱਸੀ। ਆਸ਼ਿਕ। ਇਹ ਭਾਈ ਜੀ ਸਾਡਾ ਹੈਗਾ ਡੀਜੇ ਫੈਜ਼ੀ, ਸਾਰਿਆਂ ਨੇ ਵੇਖਿਆ ਹੀ ਹੋਣਾ ਵਾ। ਸਟੂਡੀਓ ਆਪਾਂ ਪਹੁੰਚ ਗਏ ਆ ਫਾਈਨਲੀ। ਇਹ ਆ ਵੀ ਬੜਾ ਔਖਾ ਪਹੁੰਚਿਆ ਮੈਂ। ਤੁਹਾਨੂੰ ਹੁਣ ਰਾਹ ਦੇ ਵਿੱਚ ਥੋੜੀ ਸੂਰਤ ਹਾਲ ਦੱਸਾਂਗੇ ਹੋਇਆ ਕੀ। ਮੈਂ ਪਹੁੰਚਿਆ ਅੱਡੇ, ਬੱਸ ਅੱਡੇ, ਇੱਕ ਬੱਸ ਆਈ ਭਰੀ ਹੋਈ ਸੀ ਆਲਰੇਡੀ। ਮੈਂ ਚਲੋ ਵੀ ਦੂਜੀ ਆਉਂਦੀ ਆ ਤੇ ਵੇਟ ਕਰ ਲੈਂਦੇ ਆ। ਫਿਰ ਮੈਂ ਖੜੋ ਗਿਆ ਤਕਰੀਬਨ ਅੱਧਾ ਘੰਟਾ, ਫਿਰ ਵੇਟ ਕੀਤਾ ਮੈਂ। ਹੁਣ ਮੇਰੇ ਹੱਥ 'ਚ ਕੈਮਰੇ ਵਗੈਰਾ ਸੀ, ਸਮਾਨ ਸੀ, ਮੈਂ ਚੜ੍ਹ ਨਹੀਂ ਸਕਿਆ ਕਿਉਂਕਿ ਮੈਂ ਕਿਹਾ ਵੀ ਕੰਮ ਖਰਾਬ ਨਾ ਹੋ ਜਾਵੇ। ਤੇ ਉਹ ਭਾਈ ਕਿਸੇ ਬੰਦੇ ਨੇ ਥਾਂ ਨਹੀਂ ਦਿੱਤੀ, ਉਹ ਇਹ ਉੱਤੇ ਬੰਦਾ ਵੱਜੇ।
ਓਕੇ।
ਮੈਂ ਕਿਹਾ ਯਾਰ ਕੀ ਕ- ਪਾਗਲ ਨੇ ਜੰਗਲੀ।
ਗੱਡੀ ਕਿਹੜੀ ਤੇ ਆ?
ਉਹ ਭਾ ਹੈਗੀ ਸੀ ਉੱਥੇ ਨਨਕਾਣੇ ਲਾਹੌਰ ਆ ਰਹੀ ਸੀ।
ਅੱਛਾ।
ਅੱਜ ਸੋਮਵਾਰ ਸੀ ਤੇ ਸਵਾਰੀਆਂ ਬਹੁਤ ਜ਼ਿਆਦੀਆਂ ਸੀ।
ਓਕੇ।
ਝੱਟ ਬਿੰਦ ਹੋਇਆ, ਫਿਰ ਗੱਡੀ ਆ ਗਈ।
ਹਾਂ।
ਮੈਂ ਵਿਕਾਸ ਨੂੰ, ਆਪਣੇ ਭਾਊ ਨੂੰ ਫੋਨ ਕੀਤਾ, ਮੈਂ ਕਿਹਾ ਭਾਊ ਵੀ ਛੇਤੀ ਪਹੁੰਚ, ਗੱਡੀ ਆ ਆ ਰਹੀ ਆ।
ਓਕੇ।
ਮੈਂ ਤੀਜੀ ਗੱਡੀ ਦੇ ਵਿੱਚ ਹਿਸਾਬ ਕਿਤਾਬ ਲਾ ਰਿਹਾ ਸੀ ਤਾਂ ਮੇਰਾ ਫਿਰ ਨਹੀਂ ਸੀ ਲੱਗ ਰਿਹਾ। ਮੈਂ ਪਿੱਛੇ ਹੋ ਕੇ ਖੜਾ ਸੀ ਵੀ ਸ਼ਾਇਦ ਕਿ ਆਵਾਜ਼ ਮਾਰ ਦੇਣਾ, ਆਇਆ ਸੀਟ ਹੈਗੀ ਆ। ਵਿਕਾਸ ਆਇਆ, ਮੈਂ ਕਿਹਾ ਵਿਕਾਸ ਵੜ ਜਾ, ਬੰਦਿਆਂ ਨੂੰ ਧੱਕ ਧੁੱਕ ਕੇ ਇੱਕ ਸੀਟ ਲੱਭ ਦੇ ਉੱਤੇ ਬਹਿ ਜਾ। ਉਹ ਬੈਠਾ, ਗੱਡੀ ਵਿਹਲੀ ਹੋਈ, ਆਵਾਮ ਉਤਰੀ ਚੜੀ, ਸਕੂਨ ਨਾਲ ਬੈਠੀ। ਮੈਂ ਫਿਰ ਜਾ ਕੇ ਆਪਦੀ ਥਾਂ ਤੇ ਬੈਠਾ, ਉਹਨੂੰ ਉਠਾ ਕੇ ਗੱਡੀ ਤੋਂ ਬਾਹਰ ਕੀਤਾ। ਐਦਾਂ ਲੱਭੀ ਸੀਟ ਮੈਨੂੰ ਤਿੰਨਾਂ ਸਵਾ- ਗੱਡੀਆਂ ਤੋਂ ਬਾਅਦ।
ਓਏ, ਉੱਥੋਂ ਉਹ ਤੋਂ ਕਰਾ ਲੈਂਦਾ ਡੈਵੋ ਵਗੈਰਾ।
ਕਿਹੜੀ? ਓਏ ਉੱਥੇ ਨਹੀਂ ਚੱਲਦੀ ਡੈਵੋ। ਨਨਕਾਣਾ ਸਾਹਿਬ ਤੋਂ ਜਿਹੜੀ ਲੋਕਲ ਗੱਡੀ ਆ, ਨਨਕਾਣੇ ਆਇਆ ਹੁਣ, ਲੋਕਲ ਜਿਹੜੀ ਆ ਉਹ ਆਉਂਦੀ ਆ ਸ਼ੇਖੂਪੁਰੇ ਤੋਂ, ਠੀਕ ਆ, ਫਿਰ ਉੱਤੋਂ ਦੀ ਹੋ ਕੇ ਬਾਹਰੋਂ ਬਾਹਰ, ਠੀਕ ਆ, ਆਉਂਦੀ ਨਾਨ ਸਟਾਪ ਆ ਪਰ ਆਉਂਦੀ ਵਿੱਚੋਂ ਵਿੱਚ ਆ।
ਅੱਛਾ, ਨਨਕਾਣਿਓ। ਓਕੇ ਓਕੇ। ਹੂੰ। ਹੂੰ। ਹਾਂ।
ਮੈਂ ਜਾਣਾ ਸੀ ਏਸੀ ਟਾਈਮ ਮਿਲ ਜਵੇ ਤੇ ਮਿਲੇ ਆਪਾਂ ਨੂੰ ਮੋਟਰਵੇ ਦਾ, ਤੇ ਮੋਟਰਵੇ ਦਾ ਜਿਹੜਾ ਔਖਾ ਮੈਨੂੰ ਲੱਭਾ ਅੱਜ, ਤਬਾਹੀ ਲੈ ਗਈ, ਬੜਾ ਔਖਾ।
ਓਕੇ।
ਮੈਂ ਕਿਹਾ ਯਾਰ ਸ਼ਾਇਦ ਪਤਾ ਨਹੀਂ, ਮੈਂ ਕਿਹਾ ਪਹੁੰਚਣਾ ਵੀ ਕਿ ਨਹੀਂ, ਜੇ ਪਹੁੰਚ ਜਾਂਦੇ ਮੈਂ ਕਿਹਾ ਰਾਤ ਨੂੰ। ਪਰ ਇਹ ਆ ਵੀ ਚਲੋ, ਪਰ ਮੈਂ ਉੱਥੇ ਬਹਿ ਕੇ ਪਹਿਲਾਂ ਸਕੂਨ, ਲੋਕੀ ਖੜੇ ਰਹੇ, ਮੈਂ ਆਰਾਮ ਸਕੂਨ ਨਾਲ ਬਹਿ ਕੇ ਦੋ ਕੱਪ ਚਾਹ ਚਾਹਾਂ ਦੇ ਪੀਤੇ ਉੱਥੇ ਅੱਧੇ ਘੰਟੇ ਘੰਟੇ ਦੇ ਵਿੱਚ। ਫਿਰ ਸਕੂਨ ਨਾਲ ਬੱਸ ਕੋਲੇ ਆਇਆ, ਭਾਊ ਬੈਠਾ, ਇਹ ਸਕੂਨ ਸੀ। ਪਰ ਜਿਹੜਾ ਖੱਜਲ ਖਵਾਰੀ ਉਹ ਸੀ ਨਾ, ਉਹ ਔਖੀ ਸੀ। ਖੈਰ ਸਟੂਡੀਓ ਪਹੁੰਚ ਗਏ ਹਾਂ, ਹੁਣ ਮਾਰਦੇ ਆ ਫੈਜ਼ੀ ਨਾਲ ਬਹਿ ਕੇ ਝੱਟ ਦੀ ਝੱਟ ਗੱਲਾਂ ਬਾਤਾਂ ਤੇ ਫਿਰ ਕਰਦੇ ਆ ਤੁਹਾਡੇ ਨਾਲ ਵੀ ਸਾਂਝੀਆਂ। ਲੋ ਜੀ, ਸਟੂਡੀਓ ਬੈਠੇ ਆ ਇਸ ਟਾਈਮ। ਸਟੂਡੀਓ ਸਾਡਾ ਇਸ ਟਾਈਮ ਬੰਦ ਆ। ਆ ਉਹ ਸਟੂਡੀਓ ਆ ਜਿਹੜਾ ਤੁਸੀਂ ਵਕਾਰ ਦੇ ਵਲੌਗ 'ਚ ਤੇ ਫਿਰ ਵੇਖਿਆ ਹੋਣਾ ਵਾ Sami de vlog 'ਚ, ਦੋਵਾਂ ਸਟੂਡੀਓ ਆ। ਉਹ ਹੀ ਬੰਦਾ ਵਾ ਮਸ਼ਹੂਰ ਤਰੀਨ ਜਿਹੜਾ ਤੁਸੀਂ ਵੇਖਿਆ ਹੋਣਾ ਵਕਾਰ ਦੇ ਵਲੌਗ 'ਚ ਤੇ Sami de vlog 'ਚ, ਫਿਰ ਮਹਿਮੂਦ ਦੇ ਵਲੌਗ, ਇਹ ਵੱਡਿਆਂ ਵੱਡਿਆਂ ਵਲੌਗਾਂ 'ਚ ਆਉਂਦਾ। ਮੈਂ ਇਹਨੂੰ ਹੁਣ ਕਿਹਾ, ਮੈਂ ਯਾਰ ਮੇਰੇ ਵਲੌਗ 'ਚ ਮਾੜਾ ਆਇਆ, ਕਹਿੰਦਾ ਠੀਕ ਆ ਪਰ ਕੀ ਪੇ ਕਰੂੰਗਾ?
ਭਾਈ ਜੀ, ਡੇਢ ਸੌ ਰੁਪਏ ਲਿਆ ਪੂਰਾ ਉਹਨੇ।
ਭਾਈ ਬਜਟ ਬਜਟ ਮੈਂ ਬਜਟ ਤੋਂ ਬਗੈਰ
ਡੇਢ ਸੌ ਰੁਪਈਆ ਲਿਆ ਵਾ ਹੱਥ ਕਹਿੰਦੇ ਆ, ਡੇਢ ਸੌ ਰੁਪਈਆ ਪੂਰਾ ਲਿਆ।
ਡੇਢ ਸੌ ਰੁਪਏ ਲਿਆ।
ਬਜਟ ਤੋਂ ਬਗੈਰ ਤਾਂ ਕੋਈ ਕੰਮ ਹੀ ਨਹੀਂ ਹੁੰਦਾ ਨਾ।
ਬਜਟ ਤੋਂ ਬਗੈਰ ਨਹੀਂ ਹੁੰਦਾ ਇਹ ਬੰਦਾ।
ਬਜਟ
ਬਹੁਤ ਪ੍ਰੋਫੈਸ਼ਨਲ ਲੋਕ ਆ ਭਾਈ, ਬਹੁਤ ਪ੍ਰੋਫੈਸ਼ਨਲ।
ਬਹੁਤ ਪ੍ਰੋਫੈਸ਼ਨਲ ਆ।
ਤੁਸੀਂ ਲਾਹੌਰ ਜਦੋਂ ਵੀ ਜਿਹੜੇ ਵੇਖਣ ਦੇ ਆ ਆਓ ਤੇ ਇੱਕ ਗੱਲ ਹਮੇਸ਼ਾ ਜ਼ਿਹਨ 'ਚ ਰੱਖਿਓ ਕਿ ਇੱਥੇ ਬਹੁਤ ਪ੍ਰੋਫੈਸ਼ਨਲ ਲੋਕ ਵੱਸਦੇ ਆ।
ਬਜਟ ਰੱਖ ਕੇ ਆਣਾ।
ਬਜਟ ਰੱਖ ਕੇ ਆਉਣਾ ਹੈ।
ਓਏ ਇਹਨਾਂ ਨੂੰ ਇਹਨੂੰ ਭੇਜੋ ਵਾਪਸ, ਇਹਨੂੰ ਵਾਪਸ ਭੇਜੋ, ਇਹ ਸਾਨੂੰ ਬਦਨਾਮ ਕਰ ਰਿਹਾ।
ਨਹੀਂ ਨਹੀਂ ਭਾਈ, ਇਹ ਹਮੇਸ਼ਾ ਮੇਰੀ ਗੱਲ ਯਾਦ ਰੱਖਿਓ, ਜਿਹੜਾ ਬੰਦਾ ਲਾਹੌਰ ਆਵੇ ਇੱਕ ਗੱਲ ਮਾਈਂਡ ਦੇ ਵਿੱਚ ਰੱਖ ਕੇ ਆਇਓ ਕਿ ਲੋਕ ਬਹੁਤ ਜ਼ਿਆਦਾ ਮਹਿਮਾਨ ਨਵਾਜ਼ ਨੇ।
ਹੈਂ?
ਹਾਂ।
ਖਾਣੇ ਲਾਹੌਰ ਦੇ ਖਾਣੇ, ਮਹਿਮਾਨ ਨਵਾਜ਼ੀ ਇਹ ਬਹੁਤ ਜ਼ਿਆਦਾ ਮਸ਼ਹੂਰ ਆ, ਠੀਕ ਆ। ਪਰ ਜਿਹੜਾ ਬੰਦਾ ਲਾਹੌਰੋਂ ਬਾਹਰੋਂ ਆਇਆ ਵਾ ਉਹ ਐਵੇਂ ਦਾ ਹੀ ਆ।
ਉਹ ਐਵੇਂ ਦਾ ਹੀ ਆ ਬਾਈ ਇਹ, ਹੋਰ ਕੀ।
ਹਾਂ, ਉਹ ਐਵੇਂ ਦਾ ਹੀ ਆ।
ਬਜਟ ਤੋਂ ਬਗੈਰ ਤੇ ਕੰਮ ਹੀ ਵੀ ਕਰਨਾ ਨਾ।
ਇਹ ਭਾਈ ਲਾਹੌਰੀਆ ਨਹੀਂ ਹੈਗਾ। ਇਹ ਆ ਭਾਈ ਦੇ ਦੋਸਤ ਬੈਠੇ ਨੇ।
ਹਾਂ, ਅਸਲ ਗੱਲ ਹੈ ਨਾ।
ਭਾਈ ਕੀ ਹਾਲ ਆ, ਠੀਕ ਹੋ?
ਅਲਹਮਦੁਲਿਲਾ।
ਇਹ ਭਾਜੀ ਬਾਈਕਰ ਨੇ ਸਾਡੇ। ਇਹ ਤੁਸੀਂ ਅੰਜਮ ਸਰੋਏ ਦੇ ਵਲੌਗ 'ਚ ਵੇਖਿਆ ਹੋਣਾ, ਵੇਖ ਲੈ ਵੱਡੇ ਵੱਡੇ ਵਲੌਗਾਂ 'ਚ ਆਉਂਦਾ ਇਹ।
ਹਾਂ, ਜਮ
ਭਾਈ ਵੱਡਾ ਬੰਦਾ ਨਾ।
ਹਾਂ, ਮੈਨੂੰ ਕਹਿ ਤਾਈਆਂ ਕਹਿੰਦਾ ਕੈਮਰਾ ਬੰਦ ਕਰ। ਚਲੋ ਇਹ ਭਾਈ ਅ, ਜਾਂਦਾ ਵਾ ਟੂਰ ਤੇ, ਬਾਈਕਰ ਆ ਸਾਡੇ ਇੱਥੋਂ ਭਾਜੀ ਦੋਵੇਂ, ਤੇ ਬੜੀ ਦੂਰ ਦੂਰ ਤੱਕ ਮਾਰ ਕਰਦੇ ਨੇ, ਹਨਾ ਭਾਜੀ?
ਹਾਂਜੀ ਭਾਈ, ਬਿਲਕੁਲ।
ਭਾਈ ਕਿੱਥੋਂ ਕਿੱਥੋਂ ਤਾਈਂ ਗਏ ਹੁਣ ਤੱਕ, ਦੱਸੋ ਭਾਈ?
ਕਮਰ ਭਾਈ ਦੱਸਣਗੇ।
ਪੂਰਾ ਪੂਰਾ ਪਾਕਿਸਤਾਨ ਹੋ ਗਿਆ, ਪਰ ਬਲੋਚਿਸਤਾਨ ਦਾ ਕੋਈ ਥੋੜਾ ਜਿਹਾ ਏਰੀਆ ਰਹਿ ਗਿਆ, ਬਾਕੀ ਸਾਰਾ ਹੋ ਗਿਆ।
ਉਹਦੀ ਖੈਰ ਆ, ਛੱਡੋ ਪਰੇ। ਹੁਣ ਕਿਸ ਪਾਸੇ ਨੂੰ, ਹੁਣ ਹੋਰ ਕਿਸ?
ਕਰਦੂ, ਕਾਰਗਲ, ਚਾਈਨਾ ਬਾਰਡਰ ਤੱਕ ਸਾਰਾ ਕਰ ਲਿਆ ਹੈ।
ਉਹ ਸਕਰਦੂ, ਹਾਂਜੀ,
ਅੱਛਾ,
ਯੈਸ।
ਸਾਰਾ ਹੋ ਗਿਆ।
ਹੁਣ ਕੀ ਨਵਾਂ ਪਲਾਨ ਆ?
ਬਸ ਬਲੋਚਿਸਤਾਨ, ਜ਼ਿਆਰਤ, ਜ਼ਿਆਰਤ, ਜ਼ੋਬ, ਖੁਜ਼ਦਾਰ, ਇਹ ਜਗ੍ਹਾ ਰਹਿ ਗਈਆਂ ਨੇ
ਬਲੋਚਿਸਤਾਨ।
ਤੇ ਭਾਈ ਉਹਨਾਂ ਨੇ ਕਹਿੰਦੇ ਕਿ ਜਾਣਾ ਫਿਰ ਅਸੀਂ,
ਕਰਨੀਆਂ।
ਠੀਕ, ਨਹੀਂ ਨਹੀਂ ਛੱਡ ਦੇ, ਉਹਨੇ ਨਾਂ ਜਿਹੜੇ ਲੈ ਮੈਨੂੰ ਉਦਾਂ ਹੀ ਚੇਤੇ ਸਮਝ ਨਹੀਂ ਆਈ।
ਮੈਂ ਉਹੀ ਕਹਿ ਰਿਹਾ, ਜਾਣਾ ਇਹਨਾਂ ਨੇ ਮੋਟਰਸਾਈਕਲਾਂ ਤੇ ਹੈਗਾ ਤੇ ਆਣਾ ਇਹਨਾਂ ਨੇ ਅਖਬਾਰ ਤੇ ਹੈਗਾ।
<laughs> ਆ ਤੁਸੀਂ ਬੰਦਾ ਭਾਜੀ ਜਿਹੜੇ ਗੌਰ ਨਾਲ ਦੇਖ ਲਓ, ਇਹਦੀਆਂ ਦੋ ਚਾਰ ਗੱਲਾਂ ਭਾਈ ਬੋਲੇ ਹਲੇ ਥੋੜਾ ਵਾ, ਦੋਵਾਂ ਚਾਰਾਂ ਗੱਲਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਲਾਇਲਪੁਰ ਦਾ।
ਹਾਂਜੀ
ਇਹ ਫੈਸਲਾਬਾਦੀ ਦੀ ਦੂਰੋਂ ਨਿਸ਼ਾਨੀ ਆ ਕਿ ਪਤਾ ਲੱਗ ਜਾਂਦਾ ਕਿ ਬੰਦਾ ਫੈਸਲਾਬਾਦ ਦਾ। ਤੇ ਇਹ ਭਾ ਦੇ ਦੋ ਨਿਆਣੇ ਆ, ਨਿਆਣੇ ਕਾਹਦੇ, ਸ਼ੈਤਾਨ ਦੀਆਂ ਟੂੜੀਆਂ
ਹਾਂਜੀ, ਚਲੋ ਹਾਏ ਕਰ ਦੋ,
ਹਾਏ,
ਹੀ ਆ।
ਹਾਏ।
ਹੈਲੋ, ਕਿੱਦਾਂ, ਠੀਕ ਆ ਪੂਰਾ? ਐ ਨੂੰ ਕਿੱਥੋਂ ਆਇਆ
ਉਹ ਕਹਿ, ਬਤਾ ਦੋ, ਬਤਾ ਦੋ।
ਕਿੱਥੋਂ ਆਇਆ? ਓਏ ਪਿੱਛੇ ਬੰਦ ਕਰ ਦੇ ਤੇਰੀ ਤਾਂ
ਤੂੰ, ਦੱਸ ਕਿੱਥੋਂ ਆਇਆ? ਕੀ
ਤੇਰੀ ਤੋਂ
ਤੇਰੀ ਤੋਂ? ਓਏ ਇਹ ਤੇਰਾ ਕੀ ਲੱਗਦਾ ਜਿਹੜਾ ਨਾਲ ਆ? ਆਹ ਕੌਣ ਆ ਤੇਰਾ? ਆਹ ਕੀ ਤੇਰਾ ਲੱਗਦਾ?
ਤੇਰਾ ਥੋਪੜਾ ਫੋੜ ਦੇਣਾ।
ਕੀ ਕਹਿੰਦਾ?
ਥੋਬੜਾ।
ਥੋਬੜਾ। ਓਏ ਕਰਾਚੀ ਵਾਲੀ ਬੋਲੀ ਬੋਲਦਾ ਓਏ, ਕਰਾਚੀ ਵਾਲੀ ਬੋਲੀ ਬੋਲਦਾ ਓਏ, ਕਰਾਚੀ ਵਾਲੀ।
बता दो, बता दो कि मैं भी व्लॉगिंग बनाता हूँ। कैसे? हेलो फ्रेंड, कैसे
ਉਹ ਤੂੰ ਵਲੌਗਿੰਗ ਕਰਤਾ ਹੈ?
ਹਾਂਜੀ।
कैसे?
कैसे बनाता है? कैसे?
ਅਕਾਊਂਟ ਨਹੀਂ ਖੁੱਲਿਆ ਨਾ ਇਹਦਾ ਬੰਦਾ।
ਹੈਲੋ
ऐसे करते हैं, ऐसे ਗੂੰਗੇ ਵਾਲੀ ਵਲੌਗਿੰਗ ਕਰਦਾ ਓਏ, ਹੈਂ ਓਏ, ਹੈਂ?
ਹਾਂ ਦੇਣਾ ਬੋ
ਇਹ ਜੀ ਬੱਚੇ ਹੈਗੇ ਆ ਭਾਤਫ ਦੇ, ਅਸਲ ਦੇ ਵਿੱਚ ਇਹਨਾਂ ਦੀ ਜੰਪ ਵਾਲੀ ਜਿਹੜੀ ਆ ਲਾਹੌਰ ਦੀ ਆ, ਤੇ ਸ- ਉਰਦੂ ਤਾਂ ਬੋਲਦੇ ਆ,
ਵਜ਼ੀਰਾ ਫਿਰ ਵੇਖਿਆ ਪਾਈ ਪਈ ਹੈ।
ਹਾਂ, Punjabi ਨਹੀਂ ਆਉਂਦੀ ਉਹਨਾਂ ਨੂੰ।
Punjabi ਸਿਖਾਉਣੀ ਚਾਹੀਦੀ ਆ।
ਹਾਲੇ ਸਿਖਾਣੀ, ਸਿਖਾਣੀ
ਹੀਰ ਆ।
ਇਹ ਜਿੱਦਾਂ ਇਦਾਂ ਵੱਡੇ ਹੋਏ ਇਹਨਾਂ ਨੂੰ ਸਿਖਾਉਣੀ ਆ ਤੁਸੀਂ ਇਹ।
ਕਿਉਂ ਨਹੀਂ? ਬਿਲਕੁਲ ਜੀ, ਬਿਲਕੁਲ। ਸਾਡੀ ਮਾਂ ਬੋਲੀ ਜ਼ਬਾਨ ਹੈਗੀ ਹੈ, Punjabi ਨਾ ਸਿਖਾਈ ਤਾਂ ਫਿਰ ਫਾਇਦਾ ਹੀ ਕਾਹਦਾ?
ਬੱਲੇ ਖੋਲ ਕੇ ਦੇ ਬਾਬੂ।
ਹਾਂ, ਇਹ ਥੋੜਾ ਥੋੜਾ ਬੋਲੀ ਰੱਖਿਆ ਕਰੋ, ਬੋਲਦੇ ਤਾਂ ਹੈਗੇ ਆ ਨਾ।
ਹਾਂ, ਅਸਲ 'ਚ ਮੁਆਸ਼ਰੇ 'ਚ ਮਤਲਬ ਕਿ ਉਰਦੂ ਜ਼ਿਆਦਾ ਪ੍ਰਵੇਲ ਕਰਦੀ ਹੈ, ਇਸ ਵਾਰ ਤੋਂ ਜਿਹੜਾ ਲਾਹੌਰੀ ਮੁਆਸ਼ਰਾ
ਦੇਤਾ ਹੂੰ, रुको, यहाँ ही है, मैं देता हूँ देता हूँ।
ਹਾਂ
ਨਾ, ਉਹਦੇ ਮੁਤਾਬਕ ਜ਼ਰਾ ਥੋੜਾ ਉਰਦੂ।
ਹਾਂ, ਲੇਕਿਨ ਇਹ ਸਿੱਖ ਜਾਣਗੇ, ਇਹ ਘਰ ਦੇ ਨਿਆਣੇ ਆ ਇਹ।
ਇਨਸ਼ਾਅੱਲਾ ਜੀ, ਇਨਸ਼ਾਅੱਲਾ।
ਅਸੀਂ ਤੇ ਨਹੀਂ ਸਿਖਾਣੀ Punjabi,
ਸਾਡੇ ਤੇ ਘਰ Punjabi ਬੋਲਦੇ ਨੇ
ਹੈਂ
ਅਸੀਂ ਤਾਂ ਨਹੀਂ ਸਿਖਾਣੀ।
ਭਾਈ, ਮੇਰੀ ਅੰਮੀ Punjabi ਬੋਲਦੀ।
ਗਾਈਜ਼ ਇਹਨੂੰ ਬਲੌਕ ਮਾਰ ਦੋ। ਅੱਛਾ, ਇਹਦਾ ਇੱਕ ਹੋਰ ਆ, ਮੈਂ ਮੈਂ ਸਮੀ ਵਕਾਰ ਅਸੀਂ ਬਹੁਤ ਦਾ ਰੌਲਾ ਪਾਉਂਦੇ ਨਾ ਵੀ ਯਾਰ Punjabi ਬੋ- ਇਹਦਾ ਕੰਮ ਆ ਜੈ ਨੂੰ ਭੇਡਾਂ ਤੁਰ ਪਈਆਂ, ਇਹ ਵਾਹਦ ਉਹ ਭੇਡ ਆ ਜਿਹੜੀ ਖੂਹ ਵਾਲੇ ਪਾਸੇ ਨੂੰ ਜਾਊਗੀ, ਉਸ ਮਗਰ ਨਹੀਂ ਜਾਊਗੀ।
Yeah, bro.
ਇਹ ਭੇਡ ਦੂਜੇ ਪਾਸੇ ਦੀ ਆ। ਮਤਲਬ ਜੇ ਕਹਿਤਾ ਨਾ ਅਸੀਂ ਵੀ ਕਾਂ ਚਿੱਟਾ, ਇਹਨੇ ਕਹਿਣਾ ਕਾਲਾ। ਜੇ ਅਸੀਂ ਕਹਿਤਾ ਨਾ ਕਾਂ ਕਾਲਾ, ਇਹਨੇ ਕਹਿਣਾ ਨਾ ਨਾ, ਗੁਲਾਬੀ ਗਲੂਬੀ ਆ, ਕਾਲਾ ਨਹੀਂ ਹੈਗਾ। ਹੈਂ, ਮਤਲਬ ਜਿਹੜੀ ਗੱਲ ਅਸੀਂ ਕਰਤੀ ਉਹ ਤੋਂ ਪੁੱਠਾ ਚੱਲਣਾ।
ਤੇ ਹੋਰ ਕੀ।
ਕੋਈ ਰੌਲਾ ਤੂੰ ਨਾ ਹੱਸ।
ਬੁਲਾਵਾਂ ਚਾਚੂ ਨੂੰ?
ਹੈਂ, ਕਿਉਂ?
ਬੁਲਾਵਾਂ ਚਾਚੂ ਨੂੰ? ਤੇਰਾ ਬੇਲੀ ਆ।
ਓ ਯਾਰ। ਬਾਕੀ ਭਾਈ ਹੁਣ ਬਹਿ ਗਏ ਆ ਸਟੂਡੀਓ ਆ ਕੇ। ਸਟੂਡੀਓ ਦੇ ਵਿੱਚ ਆਪਾਂ ਰਹਿਣਾ ਵਾ ਇੱਥੇ ਅੱਜ ਰਾਤ, ਕੰਮ ਸ਼ੰਮ ਕਰਨਾ ਸੀ, ਸੋ ਤਾਂ ਕਰਕੇ ਲਾਹੌਰ ਪਹੁੰਚੇ। ਕੈਮਰੇ ਵਗੈਰਾ ਸੀ ਮੇਰੇ ਕੋਲੇ ਤੇ ਤਾਂ ਆਏ ਆ। ਬਾਕੀ ਸਾਰੇ ਆਪਦੇ ਘਰਾਂ ਦੇ ਵਿੱਚ ਪਹੁੰਚ ਗਏ ਆ, ਠੀਕ ਆ। ਹੁਜ਼ੈਫਾ ਚਲਾ ਗਿਆ, ਵਕਾਰ ਆਪਾਂ ਪਿੱਛੇ ਛੱਡਿਆ ਤਾਂ। ਤੇ ਬਾਕੀ ਉਮੀਦ ਕਰਦਾ ਵੀ ਅੱਜ ਦਾ ਜਿਹੜਾ ਵਲੌਗ ਆ ਤੁਹਾਨੂੰ ਵਧੀਆ ਲੱਗਿਆ ਹੋਣਾ, ਇੰਜੋਏ ਕੀਤਾ ਹੋਣਾ ਤੁਸੀਂ। ਗੱਲਾਂ ਬਾਤਾਂ ਹੁੰਦੀਆਂ, ਅੱਜ ਦੇ ਵਲੌਗ 'ਚ ਕੁਝ ਖਾਸ ਨਹੀਂ ਸੀ, ਪਰ ਗੱਲਾਂ ਬਾਤਾਂ ਜਿਹੜੀਆਂ ਸੀ ਉਹ ਇੰਟਰਸਟਿੰਗ ਸੀ, ਸਵਾਦੀ ਸੀ, ਤਾਂ ਹੋਪਫੁਲੀ ਤੁਸੀਂ ਇੰਜੋਏ ਕੀਤਾ ਹੋਣਾ। ਤੇ ਹੁਣ ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਅੱਲਾ ਹਾਫਿਜ਼, ਟਾਟਾ, ਬਾਏ ਬਾਏ।